Three.
Assam ਦੀ dibrugarh jail ਵਿੱਚ ਬੰਦ amritpal singh ਸਹੁੰ ਚੁੱਕ ਲਈ ਹੈ। ਖਡੂਰ ਸਾਹਿਬ ਦੇ ਐਮਪੀ ਹੋਣ ਦੇ ਨਾਤੇ ਸਹੁੰ ਚੁਕਾਈ ਗਈ ਪੰਜ ਜੁਲਾਈ ਨੂੰ। ਕਿਹਾ ਇਹ ਵੀ ਗਿਆ ਕਿ ਸ਼ਾਇਦ ਸੰਵਿਧਾਨ ਤੇ ਹੱਥ ਰੱਖ ਕੇ ਹੀ ਸਹੁੰ ਚੁਕਾਈ ਗਈ ਹੋਵੇ, ਪਰ ਉਸ ਤੋਂ ਬਾਅਦ ਉਹਨਾਂ ਦੀ ਮਾਤਾ ਦਾ ਇੱਕ ਬਿਆਨ ਆਉਂਦਾ ਹੈ ਕਿ amritpal singh, ਜਦੋਂ ਰਿਪੋਰਟਰ ਪੁੱਛਦੇ ਨੇ ਉਹਨਾਂ ਦੀ ਮਾਤਾ ਨੂੰ ਕਿ amritpal singh ਦੇ ਉੱਪਰ ਜਿਹੜਾ ਟੈਗ ਲੱਗਿਆ ਹੋਇਆ ਖਾਲਿਸਤਾਨ ਦਾ, ਉਸ ਟੈਗ ਬਾਰੇ ਤੁਹਾਡਾ ਕੀ ਕਹਿਣਾ ਹੈ? ਉਹਨਾਂ ਦੀ ਮਾਤਾ ਜਿਵੇਂ ਬਿਲਕੁਲ ਸਪਸ਼ਟ ਬਿਆਨ ਦੇਣਾ ਚਾਹੀਦਾ ਹੈ ਕਿ ਜਿਹੜਾ ਬੰਦਾ ਪੰਜਾਬ ਦੀ ਪੰਜਾਬੀਅਤ ਦੀ, ਪੰਜਾਬ ਦੇ ਖਰਾਬ ਹੁੰਦੇ ਹਾਲਾਤਾਂ ਨੂੰ ਕਿਵੇਂ ਸੁਧਾਰਿਆ ਜਾਵੇ ਉਸ ਦੀ ਗੱਲ ਕਰੇ, ਤਾਂ ਉਸ ਤੇ ਖਾਲਿਸਤਾਨ ਦਾ ਟੈਗ ਕਿਵੇਂ ਲਗਾਇਆ ਜਾ ਸਕਦਾ? ਜੇ ਸੰਵਿਧਾਨ ਦੀ ਸਹੁੰ ਚੁੱਕ ਲਈ ਹੈ ਤੇ ਹੁਣ ਖਾਲਿਸਤਾਨ ਦਾ ਨਾਮ ਕਿਉਂ ਲਿਆ ਜਾ ਰਿਹਾ? ਜਿਸ ਤੋਂ ਬਾਅਦ ਇਹ ਤਾਰੀਫ ਵੀ ਹੁੰਦੀ ਹੈ, ਉਹਨਾਂ ਦੀ ਮਾਤਾ ਦੀ ਤਾਰੀਫ ਵੀ ਹੋਣੀ ਚਾਹੀਦੀ ਹੈ ਕਿ ਜੇਕਰ ਉਹਨਾਂ ਵੱਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਜਾਂਦਾ ਹੈ ਤਾਂ ਹੋ ਸਕਦਾ ਹੈ ਕਿ amritpal singh ਹੋਣਾ ਦੇ ਮਨ ਵਿੱਚ ਵੀ ਉਸ ਆਈਡੀਓਲੋਜੀ ਨੂੰ ਲੈ ਕੇ ਕੁਝ ਚੇਂਜਸ ਆਏ ਹੋਣ। ਪਰ ਹੁਣ ਉੱਥੇ dibrugarh jail ਵਿੱਚ ਬੰਦ amritpal singh ਹੋਣਾ ਵੱਲੋਂ ਇੱਕ ਫਰਮਾਨ ਆਇਆ, ਜਿਸ ਵਿੱਚ ਉਹਨਾਂ ਨੇ ਆਪਣੀ ਮਾਤਾ ਵੱਲੋਂ ਦਿੱਤੇ ਬਿਆਨ ਦੀ ਸਰਾਸਰ ਇੱਕ ਤਾਂ ਚਿੰਤਾ ਜਤਾਈ ਹੈ ਕਿ ਕਿਵੇਂ ਪਰਿਵਾਰ ਨੇ ਉਸ ਤਰੀਕੇ ਦਾ ਬਿਆਨ ਦੇ ਦਿੱਤਾ ਕਿ ਉਹਨਾਂ ਨੇ ਕਿਹਾ ਕਿ ਕੋਈ ਵੀ ਬੰਦਾ ਜੇਕਰ ਉਹਨਾਂ ਦੇ ਪਰਿਵਾਰ ਵਿੱਚੋਂ ਹੈ ਜਾਂ ਉਹਨਾਂ ਦਾ ਰਿਸ਼ਤੇਦਾਰ ਹੈ, ਜੇਕਰ amritpal singh ਹੋਣਾ ਦੀ ਉਹਨਾਂ ਦੇ ਬਿਹਾਫ ਤੇ ਬੋਲਦਾ ਪਿਆ ਤਾਂ ਇਸ ਤਰੀਕੇ ਦੇ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਕੀ ਬਿਆਨ ਆ, ਤੁਹਾਨੂੰ ਪੂਰਾ ਬਿਆਨ ਇੱਕ ਵਾਰੀ ਪੜ੍ਹ ਕੇ ਸੁਣਾ ਦਿੰਦੇ ਆ ਕਿ ਜਿਹੜਾ ਬਿਆਨ amritpal singh ਹੋਣਾ ਨੇ ਉਹ ਇੱਕ ਅਫੀਸ਼ੀਅਲ ਟਵਿੱਟਰ ਅਕਾਊਂਟ ਤੇ ਸਾਂਝਾ ਕੀਤਾ ਹੈ ਕਿ ਜਿਸ ਵਿੱਚ ਲਿਖਿਆ ਗਿਆ ਹੈ ਕਿ ਕੱਲ ਮਾਤਾ ਜੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਅੱਜ ਉਸ ਬਾਰੇ ਮੈਨੂੰ ਪਤਾ ਲੱਗਾ ਤਾਂ ਮੇਰਾ ਮਨ ਬਹੁਤ ਦੁਖੀ ਹੋਇਆ। ਮੈਨੂੰ ਇਹ ਇਹ ਯਕੀਨ ਹੈ ਕਿ ਮਾਤਾ ਜੀ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ, ਪਰ ਫਿਰ ਵੀ ਮੈਂ ਮੈਂ ਆਪਣੇ ਪਰਿਵਾਰ ਵਿੱਚ, ਮੇਰੇ ਪਰਿਵਾਰ ਵੱਲੋਂ ਜੇਕਰ ਕੋਈ ਵੀ ਇਸ ਤਰੀਕੇ ਦਾ ਬਿਆਨ ਦਿੰਦਾ ਜੋ ਮੇਰੀ ਹਦਾਇਤ ਕਰਦਾ ਹੈ, ਉਸ ਵੱਲੋਂ ਇਸ ਤਰੀਕੇ ਦਾ ਬਿਆਨ ਸਾਹਮਣੇ ਨਹੀਂ ਆਉਣਾ ਚਾਹੀਦਾ। ਖਾਲਸੇ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ, ਸਗੋਂ ਮਾਣ ਵਾਲੀ ਗੱਲ ਹੈ। ਜਿਸ ਸੁਪਨੇ ਦੀ ਪੂਰਤੀ ਕਰਨ ਲਈ ਲੱਖਾਂ ਸਿੰਘਾਂ ਨੇ ਸ਼ਹੀਦੀ ਦਿੱਤੀ ਹੋਵੇ, ਉਸ ਮਾਰਗ ਤੇ ਪਿੱਛੇ ਹਟ ਜਾਣ ਬਾਰੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਮੈਂ ਬਹੁਤ ਸਟੇਜਾਂ ਤੇ ਬੋਲਦਿਆਂ ਇਹ ਗੱਲ ਕਹੀ ਹੈ ਕਿ ਜੇ ਮੈਨੂੰ ਪੰਥ ਤੇ ਪਰਿਵਾਰ ਵਿਚਕਾਰੋਂ ਚੁਣਨਾ ਪਵੇ ਤਾਂ ਮੈਂ ਹਮੇਸ਼ਾ ਪੰਥ ਦੀ ਗੱਲ ਕਰਾਂਗਾ। amritpal singh ਹੋਣਾ ਦੇ ਵੱਲੋਂ ਕਹੇ ਗਏ ਜਾਂ ਜੇਕਰ ਉਹਨਾਂ ਦੇ ਬਿਹਾਫ ਤੇ ਕਿਸੇ ਨੇ ਮੈਸੇਜ ਦਿੱਤਾ ਹੈ ਤਾਂ ਸਰਾਸਰ ਇਹ ਲਫ਼ਜ਼ ਉਸੇ ਚੀਜ਼ ਵੱਲ ਇਸ਼ਾਰਾ ਕਰਦੇ ਨੇ ਕਿ ਹਾਲੇ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਖਾਲਸੇ ਰਾਜ ਦਾ, ਇੱਕ ਖਾਲਸਾ ਪੰਥ ਸਜਾਉਣ ਦਾ ਜਾਂ ਖਾਲਿਸਤਾਨ ਬਣਾਉਣ ਦਾ ਇੱਕ ਆਈਡੀਓਲੋਜੀ ਸ਼ਾਇਦ ਕਿਤੇ ਨਾ ਕਿਤੇ ਪਾਸੇ ਚੱਲਦੀ ਪਈ ਹੈ। ਉੱਥੇ ਹੀ ਜੇਕਰ ਬਾਕੀ ਇਹਨੂੰ ਐਜ਼ ਅ ਲਾਰਜਰ ਪਿਕਚਰ ਦੇਖੀਏ ਕਿ ਪੰਜਾਬ ਵਿੱਚ ਇਸ ਤਰੀਕੇ ਦੇ ਹਾਲਾਤ ਜਾਂ ਇੱਕ ਐਮਪੀ ਵੱਲੋਂ ਇਸ ਤਰੀਕੇ ਦੀ ਸਟੇਟਮੈਂਟ ਦੇਣਾ ਕਿ ਜੇਕਰ ਖਾਲਸੇ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ, ਅਸੀਂ ਮੰਨ ਸਕਦੇ ਹਾਂ ਇਨ ਦਾ ਲਾਰਜਰ ਕੰਟੈਕਸਟ ਕਿ ਹਰ ਬੰਦੇ ਦਾ ਆਪਣਾ ਓਪੀਨੀਅਨ ਹੈ, ਹਰ ਬੰਦਾ ਆਪਣੇ ਤਰੀਕੇ ਦੇ ਵਿਚਾਰ ਰੱਖ ਸਕਦਾ ਹੈ। ਪਰ ਜੇਕਰ ਇੱਕ ਖੁਦ ਐਮਪੀ ਜਿਸ ਨੂੰ ਜਿਸ ਤੇ ਐਨਐਸਏ ਲੱਗੀ ਜਿਸ ਤੇ ਐਨਐਸਏ ਲੱਗੀ ਹੋਵੇ, ਜਿਸ ਦੀ ਮਦਰ ਖੁਦ ਬਿਆਨ ਦੇ ਰਹੇ ਹੋਣ ਕਿ ਹੁਣ ਅੰਮ੍ਰਿਤਪਾਲ ਜਾਂ ਉਹਨਾਂ ਦਾ ਪੁੱਤ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਉਹ ਸੰਵਿਧਾਨ ਦੀ ਗੱਲ ਕਰਦਾ ਹੈ, ਉਹਨਾਂ ਵੱਲੋਂ ਇਦਾਂ ਦੇ ਕੰਟਰਾਡਿਕਟਰੀ ਉਲਟੇ ਉਲਟੇ ਜਦੋਂ ਬਿਆਨ ਦਿੱਤੇ ਜਾਂਦੇ ਨੇ ਤਾਂ ਫਿਰ ਪੰਜਾਬ ਦੇ ਲੋਕੀ ਹੀ ਕਨਫਿਊਜ਼ ਹੋਣਗੇ, ਕਿਉਂਕਿ ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਸੰਵਿਧਾਨ ਤੇ ਹੱਥ ਰੱਖ ਕੇ ਸਹੁੰ ਚੁੱਕ ਲਈ ਹੈ, ਜਿਹੜੇ ਸੰਵਿਧਾਨ ਨੂੰ ਮੰਨਦੇ ਨਹੀਂ ਉਹਦੇ ਤੇ ਹੱਥ ਰੱਖ ਕੇ ਸਹੁੰ ਚੁੱਕੀ, ਹੁਣ ਫੇਰ ਉਸੇ ਤਰੀਕੇ ਦੀ ਗੱਲ ਕਰਦੇ ਪਏ ਨੇ ਕਿ ਖਾਲਸੇ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ ਹੈ। ਹਲੇ ਵੀ ਉਹਨਾਂ ਦੇ ਮਨ ਵਿੱਚ ਉਹੀ ਆਈਡੀਓਲੋਜੀ, ਉਹੀ ਵਿਚਾਰ ਚੱਲਦੇ ਪਏ ਨੇ। ਧੱਕਾ ਹੋ ਰਿਹਾ ਸਿੱਧਾ ਸਿੱਧਾ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ, ਕਿਉਂਕਿ ਉਹਨਾਂ ਦਾ ਐਮਪੀ ਜੇਲ੍ਹ ਵਿੱਚ ਬੰਦ ਹੈ, ਉਹਨਾਂ ਦੇ ਇਲਾਕੇ ਦੇ ਹਾਲਾਤ ਸੁਧਰਨੇ ਚਾਹੀਦੇ ਨੇ, ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਉਹਨਾਂ ਦੇ ਇਲਾਕੇ ਨੇ ਤਾਂ ਆਪਣੇ ਐਮਪੀ ਨੂੰ ਵੋਟ ਪਾ ਕੇ, ਆਪਣੇ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਇਆ। ਹੁਣ ਉਹ ਪਾਰਲੀਮੈਂਟ ਵਿੱਚ ਆਉਂਦਾ ਹੈ, ਗੱਲ ਕਰਦਾ ਉਹਨਾਂ ਦੀ, ਨਹੀਂ ਕਰਦਾ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਉਹਨਾਂ ਲੋਕਾਂ ਨਾਲ ਵੱਧ ਧੱਕਾ ਹੋ ਰਿਹਾ ਜਿਨ੍ਹਾਂ ਨੇ ਚਾਰ ਲੱਖ ਦੇ ਕਰੀਬ ਵੋਟਾਂ ਪਾ ਕੇ ਜਿਤਾਇਆ। ਹੁਣ amritpal singh ਹੋਣਾ ਦੀ ਮਾਤਾ ਨੇ ਜਿਹੜਾ ਬਿਆਨ ਦਿੱਤਾ ਹੈ, ਇੱਕ ਵਾਰ ਉਸ ਬਿਆਨ ਵੱਲ ਰੁੱਖ ਕਰਦੇ ਹਾਂ ਤੇ ਜਿਹੜਾ ਬਿਆਨ amritpal singh ਹੋਣਾ ਦੇ ਟਵਿੱਟਰ ਅਕਾਊਂਟ ਤੇ ਆਇਆ ਉਹ ਤੁਸੀਂ ਵੇਖਿਆ। ਹੁਣ ਦੋਵੇਂ ਬਿਆਨਾਂ ਨੂੰ ਆਪਸ ਵਿੱਚ ਇਹਦਾ ਸਮੀਕਰਨ ਕਰੋ ਤੇ ਖੁਦ ਸੋਚੋ ਕਿ ਕਿਸ ਚੀਜ਼ ਵੱਲ ਨੂੰ, ਕਿਸ ਚੀਜ਼ ਨੂੰ ਸਹੀ ਮੰਨਣਾ ਚਾਹੀਦਾ ਤੇ ਕਿਸ ਚੀਜ਼ ਨੂੰ ਗਲਤ। ਇੱਕ ਵਾਰੀ ਰੁੱਖ ਕਰਦੇ ਹਾਂ amritpal singh ਹੋਣਾ ਦੇ ਮਾਤਾ ਦੇ ਬਿਆਨ ਦੇ ਵੱਲ।
ਉਹ ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ, ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਵਾ ਵੀ ਪੰਜਾਬ ਦੇ ਜਿਹੜੇ ਕੰਮ ਮੁੱਦੇ ਆ, ਉਹਨਾਂ ਦੀ ਜ਼ਰੂਰ ਅਸੀਂ ਮੁੱਦਾ ਤੇ ਮਸਲਾ ਉਠਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ। ਉਹ ਕੋਈ ਕੁਛ।